ਆਹ ਦੇਖੋ ਜੀ, ਪਿੰਡ ਚੰਦਪੁਰ ਬੇਲਾ ਦੇ ਅੱਜ ਦੇ ਜੋ ਹਾਲਾਤ ਨੇ ਮੌਜੂਦਾ। ਕੁਝ ਹੀ ਸਮੇਂ ਪਹਿਲਾਂ ਜਿਹੜਾ ਬਾਰਿਸ਼ ਦਾ ਪਾਣੀ ਉੱਪਰ ਜਿਹੜਾ ਹਿਮਾਚਲ ਦੇ ਵਿੱਚ ਮੀਂਹ ਪੈ ਰਿਹਾ, ਇਹ ਪਿੰਡ ਚੰਦਪੁਰ ਬੇਲਾ ਗੱਜਪੁਰ ਲਿੰਕ ਰੋਡ ਤੇ ਤੁਸੀਂ ਦੇਖ ਸਕਦੇ ਹੋ ਪਾਣੀ ਜਿਹੜਾ ਬਹੁਤ ਜ਼ਿਆਦਾ ਆ ਚੁੱਕਿਆ ਹੈ। ਇਹ ਚੰਦਪੁਰ ਨੂੰ ਜਾਂਦੀ ਸੜਕ ਜੀ, ਬੜਾ ਜਿਹੜਾ ਡਰ ਦਾ ਮਾਹੌਲ ਹੈ, ਬੱਚੇ ਸਕੂਲ ਤੋਂ ਆ ਰਹੇ, ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਧਿਆਨ ਦੇ ਨਾਲ ਆ ਜਾਓ।
ਹੋ ਗਿਆ ਮਾਰਚ ਚੰਗਾ ਰਿਸ਼ਤਾ ਕਰਾਇਆ ਤੇ ਹੜ ਆ ਗਿਆ। ਬਾਦੀ ਹੋ ਗਈ।
ਆ ਪਿੰਡ ਚੰਦਪੁਰ ਬੇਲਾ ਜੀ, ਪਾਣੀ ਦਾ ਹਾਲਾਤ ਜਿਹੜੇ ਤੁਸੀਂ ਦੇਖ ਸਕਦੇ ਹੋ, ਪਾਣੀ ਜਿਹੜਾ ਸਵਾਂ ਨਦੀ ਬਹੁਤ ਜ਼ਿਆਦਾ ਪਾਣੀ ਜਿਹੜਾ ਆ ਚੁੱਕਿਆ ਹੈ, ਸੜਕਾਂ ਤੇ ਪਾਣੀ ਤੇ ਲਗਭਗ ਦਰਿਆ ਦੀ ਸਥਿਤੀ ਬਿਲਕੁਲ ਤੁਸੀਂ ਦੇਖ ਸਕਦੇ ਹੋ। ਸਤਲੁਜ ਦਰਿਆ ਪੂਰਾ ਪਾਣੀ ਦੇ ਨਾਲ ਜਿਹੜਾ ਭਰਿਆ ਹੋਇਆ ਹੈ ਬਿਲਕੁਲ। ਆਹ ਦੇਖੋ ਜੀ, ਪਾਈਪ ਲਾਈਨ ਜਿਹੜਾ ਪਾਣੀ ਟੱਚ ਹੋ ਰਿਹਾ।